ਬੇਸਿਕਲੀ ਪੁਲਿਸਿੰਗ ਦੇ ਰਿਲੇਟਡ ਸੀਗਾ ਤੇ ਉਹਦੇ ਨਾਲ ਨਾਲ ਕੁਝ ਐਡਮਿਨਿਸਟ੍ਰੇਸ਼ਨ ਦੇ ਵੀ ਇਸ਼ੂਜ਼ ਆ ਗਏ ਤੇ ਮੈਂ ਸੋਚਿਆ ਕਿ ਮੈਨੂੰ ਵੀ ਇਹਦੇ ਬਾਰੇ ਕੁਝ ਦੱਸਣਾ ਚਾਹੀਦਾ। ਇੱਕ ਜਿਹੜਾ ਤੁਸੀਂ ਇੱਕ ਦੋ ਬਿਲਕੁਲ ਮਾਈਨਰ ਜਿਹੇ ਇਸ਼ੂਜ਼ ਹੈ ਕਿ ਥੋੜਾ ਪੇਂਟ ਕਰਨਾ ਹੈ ਪਲੱਸ ਵਾਟਰ ਕੂਲਰ, ਉਹ ਤਾਂ ਆਪਾਂ ਕਰਾ ਦੇਣੇ ਆ, ਉਹਦਾ ਕੋਈ ਇਸ਼ੂ ਨਹੀਂ, ਹੋ ਜਾਊਗਾ, ਮੈਂ ਕਾਰਪੋਰੇਸ਼ਨ ਨੂੰ ਕਹਿ ਦੇਣਾ। ਤੇ ਇੱਕ ਇਹ ਜਿਹੜਾ ਤੁਸੀਂ ਕਹਿ ਰਹੇ ਸੀਗੇ ਕਿ ਇੱਥੇ ਆਪਾਂ ਕੁਝ ਜਿਵੇਂ ਆਪਾਂ ਆਈ ਲਵ ਬਠਿੰਡਾ ਟਾਈਪ ਦਾ ਬਣਾਇਆ, ਦੂਜਾ ਇੱਕ ਉੱਥੇ ਵੀ ਪਾਰਕ ਵਿੱਚ ਬਣਾਇਆ, ਇੱਥੇ ਵੀ ਜ਼ਰੂਰ ਬਣਾਵਾਂਗੇ, ਉਹ ਕੋਈ ਇਸ਼ੂ ਨਹੀਂ ਜਿਹੜਾ ਵੀ ਤੁਸੀਂ ਚਾਹੁੰਦੇ ਹੋ। ਪਰ ਨਾਲ ਨਾਲ ਜਿਹੜੇ ਬਾਕੀ ਤੁਸੀਂ ਇਸ਼ੂ ਸਾਰੇ ਰੇਜ਼ ਕੀਤੇ, ਭਾਵੇਂ ਜਿਵੇਂ ਆਪਾਂ ਗੱਲ ਕਰੀਏ ਕਿ ਬਾਹਰ ਇਨਕਰੋਚਮੈਂਟਸ ਬਹੁਤ ਹੋ ਰਹੀਆਂ ਨੇ ਤੇ ਫਿਰ ਤੁਹਾਡੇ ਜਿਹੜੇ ਇਹ ਰੇਹੜੀ ਵਾਲਾ ਇਸ਼ੂ ਹੈ, ਦੋ ਚੀਜ਼ਾਂ ਜਿਹੜਾ ਮੈਨੂੰ ਲੱਗਦਾ ਬਠਿੰਡਾ ਨੂੰ ਬਹੁਤ ਜਲਦੀ ਉਹਦੇ ਵਿੱਚ ਕੰਟਰੋਲ ਕਰਨਾ ਚਾਹੀਦਾ। ਇੱਕ ਹੈਗਾ ਆਟੋਜ਼ ਤੇ ਇੱਕ ਹੈਗਾ ਇਹ ਜਿਹੜੇ ਇਹ ਰੇਹੜੀਆਂ ਨੇ। ਇਸ ਤੇ ਕਿੰਨੀ ਸਾਰੀ ਰਿਕਵਰੀ ਹੋ ਰਹੀ ਹੈ, ਤੁਸੀਂ ਖੁਦ ਵੀ ਵੇਖ ਰਹੇ ਹੋ। ਆਲਮੋਸਟ ਹਰ ਦਿਨ ਤੁਸੀਂ ਦੇਖੋਗੇ ਕਿ ਰਿਕਵਰੀ ਹੋ ਰਹੀ ਹੈ, ਕੰਮ ਵੀ ਹੋ ਰਿਹਾ ਹੈ। ਆਪਾਂ ਜਿਹੜੇ ਵੱਡੇ ਨਸ਼ੇ ਤਸਕਰ ਨੇ, ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਆ ਉਹ ਵੀ ਅਟੈਚ ਕਰ ਰਹੇ ਹਾਂ, ਕਾਫੀ ਕੁਝ ਹੋ ਰਿਹਾ ਹੈ। ਪਰ ਜਿੰਨਾ ਵੱਡਾ ਇਸ਼ੂ ਹੈ, ਇਸ ਇਸ਼ੂ ਨੂੰ ਟੈਕਲ ਕਰਨ ਦੇ ਵਾਸਤੇ ਸਿਰਫ ਪੁਲਿਸ ਹੀ ਨਹੀਂ, ਪਬਲਿਕ ਜਿਹੜਾ ਹੈਗਾ ਉਹ ਸਹਿਯੋਗ ਬਹੁਤ, ਤੁਸੀਂ ਕਹਿੰਦੇ ਹੋ ਕਿ ਜਿੱਦਾਂ ਆਪਾਂ ਐਪਲੀਕੇਸ਼ਨ
ਪਬਲਿਕ ਤੇ ਸਾਰੇ ਹੀ ਪ੍ਰੈਸ ਦੇ ਵੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਬਹੁਤ ਹੀ ਡਿਟੇਲ ਦੇ ਵਿੱਚ ਜਿਹੜੀਆਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਵੀ ਕੀ ਕੀ ਪ੍ਰੋਬਲਮਸ ਆ ਰਹੀਆਂ, ਉਹ ਅਸੀਂ ਬੜੇ ਧਿਆਨ ਨਾਲ ਸੁਣੀਆਂ ਨੇ। ਜਿਹੜੇ ਮੈਟਰ ਹੱਲ ਹੋਣ ਵਾਲੇ ਉਹ ਸਾਰੇ ਅਸੀਂ ਕਰਾਂਗੇ, ਜਿਹੜੇ ਡੀਸੀ ਸਾਹਿਬ ਦੇ ਔਰ ਜਿਹੜੇ ਪੁਲਿਸ ਵੱਲੋਂ ਐਸਐਸਪੀ ਸਾਹਿਬ ਨੇ ਤੁਹਾਨੂੰ ਅਸ਼ੋਰੈਂਸ ਦਵਾਈ ਹੈ, ਉਹ ਅਸੀਂ ਸਾਰੇ ਹੀ ਮੈਟਰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਜਿਵੇਂ ਕਿ ਮੈਂ ਤੀਜੀ ਵਾਰ ਫਿਰ ਰਿਪੀਟ ਕਰਾਂਗਾ, ਜਿਵੇਂ ਕਿ ਪਹਿਲੇ ਦੋ ਅਫਸਰਾਂ ਨੇ ਕਿਹਾ ਹੈ ਕਿ ਇੱਕ ਸੱਜਣ ਨੇ ਵਿੱਚੋਂ ਕਿਹਾ ਕਿ ਅਸੀਂ ਆਪਣੀ ਭੜਾਸ ਕੱਢਣੀ ਹੈ, ਲੇਕਿਨ ਜੇ ਇਸ ਗੱਲ ਨੂੰ ਮੈਂ ਲਾਵਾਂ ਕਿ ਅਸੀਂ ਵੀ ਥੋੜੀ ਜਿਹੀ ਭੜਾਸ ਕੱਢੀਏ ਤਾਂ ਮੈਟਰ ਬੜਾ ਸੌਖਾ ਹੱਲ ਹੋ ਸਕਦਾ। ਸਾਡੀ ਭੜਾਸ ਇਹ ਆ, ਐਜ ਏ ਪ੍ਰਸ਼ਾਸਨ ਦੇ ਤੌਰ ਤੇ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰੀਏ, ਅਸੀਂ ਸਾਰੇ ਹੀ ਸਿਟੀਜ਼ਨ ਆਪਣੇ ਰਾਈਟਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਲੇਕਿਨ ਆਪਣੀਆਂ ਡਿਊਟੀਆਂ ਨੂੰ ਭੁੱਲ ਜਾਂਦੇ ਹਾਂ ਵੀ ਸਾਡੀਆਂ ਡਿਊਟੀਆਂ ਕੀ ਨੇ। ਜੇਕਰ ਅਸੀਂ ਇਹ ਰਲ ਕੇ ਹੀ ਆਪਣੀ ਡਿਊਟੀਆਂ ਨੂੰ ਨਿਭਾਈਏ, ਮੰਨ ਲਓ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਟ੍ਰੈਫਿਕ ਰੂਲਸ ਬਾਰੇ ਆਪਾਂ ਵਿਦਆਊਟ ਹੈਲਮਟ ਫਿਰਨੇ, ਐਕਸੀਡੈਂਟ ਹੋ ਜਾਂਦਾ, ਜਾਨ ਚਲੀ ਜਾਂਦੀ ਕੀਮਤੀ। ਰੈੱਡ ਲਾਈਟ ਹੁੰਦੀ ਹੈ, ਅਸੀਂ ਰੈੱਡ ਲਾਈਟ ਜੰਪ ਕਰ ਜਾਂਦੇ ਹਾਂ। ਓਵਰ ਸਪੀਡ ਤੇ ਅਸੀਂ ਚੱਲ ਰਹੇ ਹਾਂ। ਧੁੰਦਾਂ ਦੇ ਦਿਨ ਨੇ, ਅਸੀਂ ਖਿਆਲ ਨਹੀਂ ਰੱਖਦੇ ਵੀ ਅੱਗੇ ਕੋਈ ਗੱਡੀ ਆ ਰਹੀ ਹੈ, ਕੋਈ ਬੱਚਾ ਆ ਰਿਹਾ ਹੈ, ਉਹਨਾਂ ਦਾ ਖਿਆਲ ਰੱਖੀਏ। ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਉਹ ਸਨੈਚਿੰਗ ਕਰਦੇ ਨੇ। ਹਰੇਕ ਜਿਹੜਾ ਕੇਸ ਹੈ ਉਹ ਰਜਿਸਟਰਡ ਹੋਏਗਾ। ਤੁਸੀਂ ਪੁਲਿਸ ਸਟੇਸ਼ਨ ਆ ਕੇ ਦਰਖਾਸਤ ਦਿਓ, ਆ ਕੇ ਦੱਸੋ, ਇਮੀਡੀਏਟਲੀ ਫੋਨ ਕਰੋ। ਸਾਡੀ ਪੁਲਿਸ ਹਮੇਸ਼ਾ ਐਕਟਿਵ ਹੈ ਔਰ ਐਕਸ਼ਨ ਨਾਲ ਲੈ ਗਈ। ਡੇਲੀ ਅਸੀਂ ਬੰਦੇ ਫੜ ਰਹੇ ਹਾਂ ਜਿਹੜੇ ਵੀ ਸਮਾਜ ਵਿਰੋਧੀ ਨੇ, ਕੋਈ ਗੁੰਡਾਗਰਦੀ ਕਰਦੇ ਆ, ਕਿਸੇ ਤਰ੍ਹਾਂ ਦਾ ਸਟਰੀਟ ਕ੍ਰਾਈਮ ਹੁੰਦਾ ਹੈ, ਡਰੱਗਸ ਬਾਰੇ ਆ, ਉਹਨਾਂ ਦੇ ਬਾਰੇ ਅਸੀਂ ਪ੍ਰੋਪਰ ਜਿਹੜਾ ਐਕਸ਼ਨ ਲੈ ਰਹੇ ਹਾਂ।
ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਜਾਂਦੀ। ਲੇਕਿਨ ਫਿਰ ਵੀ ਜੇਕਰ ਕਿਤੇ ਤੁਹਾਨੂੰ ਕੋਈ ਲੱਗਦਾ ਹੈ ਕਿ ਸਾਡੇ ਪੁਲਿਸ ਸਟੇਸ਼ਨ ਲੈਵਲ ਤੇ ਕੋਈ ਪ੍ਰੋਪਰ ਐਕਸ਼ਨ ਨਹੀਂ ਹੋ ਰਿਹਾ, ਐਸਐਸਪੀ ਸਾਹਿਬ ਨੂੰ ਦੱਸੋ। ਐਸਐਸਪੀ ਸਾਹਿਬ ਤੋਂ ਬਾਅਦ ਤੁਸੀਂ ਮੇਰੇ ਕੋਲੇ ਆ ਜਾਓ ਤੇ ਜਿਹੜੇ ਵੀ ਤੁਹਾਡੇ ਮੈਟਰ ਨੇ ਉਹ ਹੱਲ ਪਹਿਲ ਦੇ ਆਧਾਰ ਤੇ ਅਸੀਂ ਕਰਾਂਗੇ।
ਸੰਪਰਕ ਜੋ ਤੌਰ ਤੇ ਪਹੁੰਚੇ ਨੇ। ਸੋ ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਵੱਲੋਂ ਚਲਾਈ ਮੁਹਿੰਮ ਲੋਕਾਂ ਨੂੰ ਤਾਲਮੇਲ ਪ੍ਰਤੀ ਜਾਗਰਿਤ ਕਰਨਾ, ਜੋ ਸਮਾਜ ਦੀਆਂ ਬੁਰਾਈਆਂ, ਜੋ ਨਸ਼ਾ ਜਾਂ ਹੋਰ ਕੋਈ ਲਾਹਨਤਾਂ, ਉਹਨਾਂ ਨੂੰ ਦੂਰ ਕਰ। ਬਠਿੰਡਾ ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਅਸੀਂ ਉਹਨਾਂ ਨੂੰ ਜੀ ਆਇਆਂ welcome ਆਖਦੇ ਹਾਂ। ਸੋ ਸਾਰੇ ਹੀ ਮੁਹੱਲਾ ਨਿਵਾਸੀ, ਬਠਿੰਡਾ ਨਿਵਾਸੀ, ਸਾਰੇ ਸੀਨੀਅਰ ਅਫਸਰਾਂ ਨਾਲ ਸਾਂਝੇ ਕਰ ਸਕਦੇ ਹਨ। ਹਾਂਜੀ।
ਬਠਿੰਡਾ ਰੇਂਜ ਭੁੱਲਰ ਸਾਹਿਬ, ਐਸਐਸਪੀ ਬਠਿੰਡਾ ਮੈਮ ਅਮਨੀਤ ਕੌਂਡਲ, ਮੈਂ ਇਸ ਫੇਜ਼ 3 ਦੇ ਵਿੱਚ ਕਾਫੀ ਐਕਟਿਵ ਕੰਮ ਕੀਤਾ ਸੋਸ਼ਲ ਵਰਕਰ ਦੇ ਤੌਰ ਤੇ। ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਨ ਲੱਗਿਆ ਜਿਹੜੀਆਂ ਸਾਡੇ ਫੇਜ਼ 3 ਦੇ ਵਿੱਚ ਅਸੀਂ ਫੇਸ ਕਰ ਰਹੇ ਹਾਂ ਹਰ ਰੋਜ਼ ਡੇਲੀ। ਡੀਆਈਜੀ ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਤਾਂ ਸਾਡੀ ਇੱਧਰ ਰੇਹੜੀਆਂ ਦੀ ਆਈ ਹੋਈ ਹੈ, ਜਿਹੜੀਆਂ ਟੋਟਲੀ ਕਾਰਪੋਰੇਸ਼ਨ ਨੂੰ ਅਸੀਂ ਘੱਟੋ ਘੱਟ 8-7 ਸ਼ਿਕਾਇਤਾਂ ਕਰ ਚੁੱਕੇ ਹਾਂ ਐਂਡ ਇਨ ਰਿਟਰਨ ਉਹਦੇ ਕਰਕੇ ਬੜਾ ਕੰਜੈਸ਼ਨ ਹੋਇਆ ਟ੍ਰੈਫਿਕ ਦਾ, ਹਰ ਰੋਜ਼ ਐਕਸੀਡੈਂਟ ਹੁੰਦੇ ਨੇ, ਬੜੀ ਵੱਡੀ ਪ੍ਰੋਬਲਮ ਹੈਗੀ ਆ। ਐਂਡ ਇੱਥੇ ਛੋਟੀਆਂ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਚਾਹ ਦੀਆਂ, ਇੱਧਰ ਦੀਆਂ, ਕੇਲਿਆਂ ਦੀਆਂ, ਸਬਜ਼ੀਆਂ ਦੀਆਂ, ਜਿਹੜੇ ਉਹਦਾ ਰਹਿੰਦ ਖੂੰਹਦ ਸਾਰੀ ਸਾਰੀ ਸਾਡੇ ਇਸ ਪਾਰਕ ਦੇ ਵਿੱਚ ਸਿੱਟ ਜਾਂਦੇ ਨੇ। ਬੜੀ ਮੁਸ਼ਕਲ ਨਾਲ ਪਾਰਕ ਨੂੰ ਕਾਰਪੋਰੇਸ਼ਨ ਦੇ ਅੰਡਰਟੇਕ ਕਰਾ ਕੇ ਸਾਫ਼ ਕਰਵਾਇਆ ਸੀ। ਜਦੋਂ ਸ਼ਾਮ ਨੂੰ ਉਹ ਜਾਂਦੇ ਆ, ਉਹ ਇੱਥੇ ਸਿੱਟ ਜਾਂਦੇ ਨੇ। ਐਂਡ ਈਵਨ ਅਸੀਂ ਇਹਨਾਂ ਦੁਕਾਨਾਂ ਵਾਲਿਆਂ ਨੂੰ ਵੀ ਬੋਲਿਆ ਵੀ ਤੁਹਾਡੇ ਜਿਹੜੇ ਠੰਡੇ ਵਗੈਰਾ ਪੀਤੇ ਜਾਂਦੇ ਆ, ਇਹ ਕਾਈਂਡਲੀ ਇੱਥੇ ਇੰਨੇ ਤੁਹਾਡੇ ਡਿੱਗੇ ਨਾ ਪਏ ਹੋਣ, ਆਪਦੇ ਸਾਂਭ ਕੇ ਰੱਖਿਆ ਕਰੋ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ। ਦੂਜੀ ਸਾਡੀ ਸਰ ਇੱਕ ਪ੍ਰੋਬਲਮ, ਉਹਦੀ ਕਾਰ ਦੇ ਵਿੱਚ ਇੱਕ ਬੰਦਾ ਵੜ ਕੇ ਬੈਠ ਗਿਆ। ਉਹਨੇ ਸਾਨੂੰ ਟੈਲੀਫੋਨ ਕੀਤਾ ਵੀ ਮੇਰੀ ਕਾਰ 'ਚ ਕੋਈ ਬੰਦਾ ਬੈਠਾ, ਉਹ ਨਹੀਂ ਨਿਕਲਦਾ। ਅਸੀਂ ਉਹ ਕਾਰ ਕਿਵੇਂ ਖੁੱਲ੍ਹੀ, ਕਿਸ ਤਰ੍ਹਾਂ ਕਰੀ, you will wonder ਕਿ ਅਸੀਂ ਉਸ ਬੰਦੇ ਨੂੰ ਪੂਰਾ ਜ਼ੋਰ ਲਾਇਆ, ਅਸੀਂ ਖਿੱਚ ਖਿੱਚ ਕੇ ਬਾਹਰ ਕੱਢਿਆ, ਉਹ ਬਾਹਰ ਨਹੀਂ ਸੀ ਨਿਕਲ ਰਿਹਾ। ਇਹ ਫਰੀਕੁਐਂਟ ਇੰਸੀਡੈਂਟਸ ਨੇ ਆਹ ਜਿਹੜੇ ਕਿਸੇ ਦੀਆਂ ਛੋਟਾ ਮੋਟਾ ਚੀਜ਼ ਚੱਕਣੀ, ਮੋਟਰ ਚੱਕਣੀ, ਸਰੀਆ ਚੱਕਣਾ, ਜੇ ਚੱਕਣਾ, ਇਹ ਬੜੇ ਫਰੀਕੁਐਂਟ ਇੰਸੀਡੈਂਟ ਹੈ। ਮੈਂ ਇੱਕ ਦੋ ਗੱਲਾਂ ਤੁਹਾਨੂੰ ਹੋਰ ਦੱਸਣੀਆਂ ਚਾਹੁੰਦਾ ਸੀਗਾ ਵੀ ਆਹ ਪਾਰਕ ਜਿਹੜਾ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਫਰਨਿਸ਼ ਹੋਇਆ ਹੋਇਆ, ਫਲੋਰਿਸ਼ਡ ਹੈ, ਇਹਦੇ ਵਿੱਚ ਕੁਝ ਆਈਲੈਟਸ ਵਾਲੇ ਬੱਚੇ, ਜਿਹੜੇ ਨੌਜਵਾਨ ਬੱਚੇ ਹੈ, ਉਹ ਆ ਜਾਂਦੇ ਆ ਤਾਂ ਆਪਣੇ ਆਪ ਨੂੰ ਇਹ ਸਮਝਦੇ ਕਿ ਸਾਨੂੰ ਤਾਂ nobody is here to check us, ਕਿਉਂਕਿ ਅਸੀਂ ਮੈਚੁਰ ਹੈਗੇ ਹਾਂ ਤੇ ਸਾਨੂੰ ਮਤਲਬ ਜਿਹੜਾ ਅਸੀਂ ਇੱਥੇ ਬੈਠ ਸਕਦੇ ਹਾਂ। And even they frequently say this ਵੀ ਜੇ ਅਸੀਂ ਨਹੀਂ ਇੱਥੋਂ ਜਾਵਾਂਗੇ, ਅਸੀਂ ਨਹੀਂ ਇਹ ਕਰਾਂਗੇ। ਐਂਡ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਾਂ ਕਿ ਇੱਕ ਤੁਹਾਡੇ ਪੁਲਿਸ ਆਫੀਸਰ ਨੇ, ਉਹਨਾਂ ਨੇ ਰੋਕਿਆ ਤਾਂ ਉਹਨਾਂ ਦੇ ਸ਼ੀਸ਼ੇ ਭੰਨ ਗਏ ਉਹ ਰੋੜੇ ਮਾਰ ਕੇ। ਆ ਬਿਲਕੁਲ ਸਾਹਮਣੇ ਇੱਕ ਸਾਡੇ ਮਤਲਬ ਹੈਗੇ ਨੇ ਸਭ ਤੁਹਾਡੇ ਭਾਈ ਸਾਹਿਬ ਨੇ, ਉਹਨਾਂ ਨੇ ਰੋਕਿਆ, ਮਤਲਬ ਪਾਰਕ ਦੇ ਵਿੱਚ ਕੋਈ ਇੱਕ ਥਾਂ ਤੇ ਕੋਈ ਇਹੋ ਜਿਹੀ ਮਾਸਟਰਪੀਸ ਚੀਜ਼ ਬਣ ਜੇ ਤਾਂ that will be very wonderful ਔਰ ਅਟਰੈਕਟ ਪੀਪਲ ਜਿਹੜੇ ਇੱਥੇ ਆਉਂਦੇ ਨੇ। ਅਸੀਂ ਥੋੜ੍ਹਾ ਜਿਹਾ ਆਪਣੇ ਬਿਲਕੁਲ ਸਾਹਮਣੇ ਆ ਜਿਹੜੇ ਲੱਗੇ ਹੋਏ ਹੈ ਜ਼ੂਲੋਜੀਕਲ ਪਾਰਕ, ਉਹ ਨਿੱਜੀ ਰੂਪ 'ਚ ਅਸੀਂ ਇੰਟਰਸਟ ਲੈ ਕੇ ਬਣਾਇਆ ਹੈ। ਅਸੀਂ ਆਪਣੇ ਆਪ ਕਲੈਕਟ ਕਰਕੇ ਲਿਆਏ ਸਾਰੇ ਇਹ ਜਿੰਨੇ ਜਿੰਨੇ ਸੀਗੇ, ਪਰ ਸਾਡੇ ਕੋਲ ਫੰਡਸ ਦੀ ਘਾਟ ਸੀ, ਜਿਹਦੇ ਕਰਕੇ ਥੋੜ੍ਹਾ ਜਿਹਾ ਇਹਨੂੰ ਰੰਗ ਰੋਗਨ ਕਰਾਉਣਾ ਔਖਾ ਹੋ ਜਾਂਦਾ ਹੈ। ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਨੂੰ ਵੀ ਜੇ ਕਾਰਪੋਰੇਸ਼ਨ ਨੂੰ ਤੁਸੀਂ ਕਹਿ ਸਕਦੇ ਹੋ ਤਾਂ ਪਲੀਜ਼ ਸਾਡਾ ਇਹਨਾਂ ਨੂੰ ਇੱਕ ਰੰਗ ਹੋ ਜੇ।
ਵੀ ਕਾਰ ਦਾ ਜੀ, ਔਰ ਉਹ ਲਈ 25 ਰੁਪਏ ਜਾਂਦੇ ਜੀ। ਉਹਦੀ ਮੇਰੇ ਕੋਲ ਉਹ ਵੀ ਕਾਪੀ ਵੀ ਹੈਗੀ ਹੈ ਜੀ, ਜਿਹੜਾ ਉਹਨਾਂ ਐਗਰੀਮੈਂਟ ਹੈ ਜੀ। ਪਲੀਜ਼ ਉਹ ਤੇ ਧਿਆਨ ਜ਼ਰੂਰ ਦਿਓ ਜੀ।
ਕਿ ਤੁਸੀਂ ਆਪਣੇ ਵਰਕਿੰਗ ਡੇ ਤੇ ਦੁਪਹਿਰ ਦੇ ਟਾਈਮ ਸਾਡੀ ਸ਼ਾਰਟ ਕਾਲ ਤੇ ਆਏ ਹੋ ਇੱਥੇ, ਤੇ ਪਲੱਸ ਸਾਡੇ DIG Bathinda range HS Bhullar sir ਔਰ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਇਹਨਾਂ ਦੋਨੋਂ ਆਫੀਸਰਸ ਨੇ ਵੀ ਸਾਡੇ ਬਹੁਤ ਹੀ ਛੋਟੇ ਲੈਵਲ ਦੇ ਅਸੀਂ ਫੰਕਸ਼ਨ, ਕਿਉਂਕਿ ਕਲੋਜ਼ ਨਿਟ ਕਰਨਾ ਚਾਹੁੰਦੇ ਅਸੀਂ, ਬਹੁਤ ਜ਼ਿਆਦਾ ਵੱਡੀ ਗੈਦਰਿੰਗ ਤਾਂ ਨਹੀਂ ਕਰ ਰਹੇ ਕਿ ਵਾਰਡ ਵਾਈਜ਼ ਜਾਂ ਪਿੰਡਾਂ ਵਾਈਜ਼, ਅਸੀਂ ਚਾਹੁੰਦੇ ਹਾਂ ਕਿ ਸਪੈਸੀਫਿਕ ਏਰੀਆ ਦੇ ਲੋਕਲਸ ਨੂੰ ਹੀ ਬੁਲਾ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰੀਏ। ਇਹਦਾ ਬੇਸਿਕ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ, ਜਿਹੜਾ ਅਸੀਂ ਇਹ ਪ੍ਰੋਜੈਕਟ ਸੰਪਰਕ ਹੈ, ਇਹ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਪੰਜਾਬ ਸਰ ਦਾ ਵਿਜ਼ਨ ਹੈ ਕਿ ਜਿਵੇਂ ਅਸੀਂ ਪਹਿਲਾਂ ਵਿਲੇਜ ਡਿਫੈਂਸ ਕਮੇਟੀਜ਼ ਜਾਂ ਵਾਰਡ ਡਿਫੈਂਸ ਕਮੇਟੀਜ਼ ਬਣਾਈਆਂ ਸੀਗੀਆਂ, ਜਿਹਦੇ 'ਚ ਹਰ ਵਾਰਡ ਜਾਂ ਮੁਹੱਲੇ ਜਾਂ ਫਿਰ ਪਿੰਡਾਂ ਦੇ ਪੰਜ ਪੰਜ ਮੋਤਬਰ ਵਿਅਕਤੀਆਂ ਨੂੰ ਇਨਵੋਲਵ ਕੀਤਾ ਗਿਆ ਸੀਗਾ। ਹੁਣ ਅਸੀਂ ਇਹਦਾ ਮੈਂਡੇਟ ਥੋੜ੍ਹਾ ਜਿਹਾ ਵਧਾ ਲਿਆ ਹੈ, ਤਾਂ ਹੀ ਅਸੀਂ ਇਹਦਾ ਨਾਂ ਜਿਹੜਾ ਸੰਪਰਕ ਰੱਖਿਆ ਗਿਆ ਹੈ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਵਾਰਡ ਦੇ ਜਾਂ ਪਿੰਡਾਂ ਦੇ ਮੋਹਤਬਰ ਵਿਅਕਤੀ ਹੈ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈ, ਇਹਨਾਂ ਸਾਰਿਆਂ ਨੂੰ ਇਹਦੇ 'ਚ ਇਨਵੋਲਵ ਕਰੀਏ। ਔਰ ਅਸੀਂ ਬਜਾਏ ਕਿ ਅਸੀਂ ਕੋਈ ਨਸ਼ੇ ਦੇ ਖਿਲਾਫ ਕੋਈ ਮੋਨੋਲੋਗ ਜਿਹਾ ਚੱਲੇ, we want ਕਿ ਸਾਡੀ ਇਹ ਜ਼ਿਆਦਾ ਪਬਲਿਕ ਦੇ ਵੱਲੋਂ ਸਾਨੂੰ ਫੀਡਬੈਕ ਮਿਲੇ ਕਿ ਕਿਹਨਾਂ ਚੀਜ਼ਾਂ 'ਚ ਤੁਹਾਨੂੰ ਜ਼ਿਆਦਾ ਸਟਰੀਟ ਲੈਵਲ ਤੇ ਜਾਂ ਫਿਰ ਨਸ਼ੇ ਦੇ ਜਿਵੇਂ ਤੁਸੀਂ ਪ੍ਰੋਬਲਮ ਦੱਸੀਆਂ, ਇਸ ਤਰ੍ਹਾਂ ਦੀ ਚੀਜ਼ਾਂ ਜੋ ਬੇਸਿਕਲੀ ਇੱਕ ਕਾਮਨ ਸਿਟੀਜ਼ਨ ਨੂੰ ਅਫੈਕਟ ਕਰਦੀਆਂ ਤੇ ਪੁਲਿਸਿੰਗ ਨਾਲ ਰਿਲੇਟਡ ਜੋ ਜ਼ਿਆਦਾ ਮਸਲੇ ਹੈਗੇ, ਉਹ ਤੁਹਾਡੇ ਵੱਲੋਂ ਸਾਨੂੰ ਫੀਡਬੈਕ ਮਿਲੇ, ਸੋ that ਅਸੀਂ ਆਪਣੀ ਪੁਲਿਸਿੰਗ ਦੇ ਜਿਹੜੇ ਇਨੀਸ਼ੀਏਟਿਵਸ ਹੈ ਉਹਨਾਂ ਨੂੰ ਇੰਪਰੂਵ ਕਰ ਸਕੀਏ ਔਰ ਤੁਹਾਨੂੰ ਸੇਫ ਐਂਡ ਸਿਕਿਉਰ ਫੀਲ ਹੋਏ। ਇਸੇ ਮੰਤਵ ਕਰਕੇ ਹੀ ਤੁਹਾਨੂੰ ਅਸੀਂ ਫ੍ਰੀ ਫਲੋ 'ਚ ਪੁੱਛਿਆ ਸੀ ਵੀ ਕਿਹੜੀ ਕਿਹੜੀ ਚੀਜ਼ਾਂ ਤੁਹਾਨੂੰ ਜ਼ਿਆਦਾ ਅਫੈਕਟ ਕਰਦੀਆਂ। ਐਂਡ I appreciate ਕਿ ਸਾਰਿਆਂ ਨੇ, ਜਿਵੇਂ ਮਿਸਟਰ ਜਨਕ ਰਾਜ ਨੇ ਕਿਹਾ ਕਿ ਤੁਸੀਂ ਸਾਨੂੰ ਭੜਾਸ ਕੱਢਣ ਦਾ ਮੌਕਾ ਦਿੱਤਾ, so it is very appreciable ਕਿ ਤੁਸੀਂ ਸਾਰਿਆਂ ਨੇ ਬਿਲਕੁਲ ਜੈਨੂਇਨ ਆਪਣੀ ਪ੍ਰੋਬਲਮਸ ਦੱਸੀਆਂ ਜੋ ਆਮ ਸਿਟੀਜ਼ਨਸ ਨੂੰ ਅਫੈਕਟ ਕਰਦੀਆਂ, ਔਰ ਅਸੀਂ ਸਾਰੀ ਨੋਟ ਵੀ ਕਰ ਲਈਆਂ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਹੁਤ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੁਛ ਨਾ ਕੁਛ ਇੱਦਾਂ ਦੇ ਪੈਰਾਮੀਟਰਸ ਤੇ ਅਸੀਂ ਤੁਹਾਨੂੰ ਵਿਜ਼ੀਬਲ ਡਿਫਰੈਂਸ ਦਿਖਾਈਏ।
ਉਹ ਬੇਸਿਕਲੀ ਪੁਲਿਸਿੰਗ ਦੇ ਰਿਲੇਟਡ ਸੀਗਾ ਤੇ ਉਹਦੇ ਨਾਲ ਨਾਲ ਕੁਝ ਐਡਮਿਨਿਸਟ੍ਰੇਸ਼ਨ ਦੇ ਵੀ ਇਸ਼ੂਜ਼ ਆ ਗਏ ਤੇ ਮੈਂ ਸੋਚਿਆ ਕਿ ਮੈਨੂੰ ਵੀ ਇਹਦੇ ਬਾਰੇ ਕੁਝ ਦੱਸਣਾ ਚਾਹੀਦਾ। ਇੱਕ ਜਿਹੜਾ ਤੁਸੀਂ ਇੱਕ ਦੋ ਬਿਲਕੁਲ ਮਾਈਨਰ ਜਿਹੇ ਇਸ਼ੂਜ਼ ਹੈ ਕਿ ਥੋੜ੍ਹਾ ਪੇਂਟ ਕਰਨਾ ਹੈ ਪਲੱਸ ਵਾਟਰ ਕੂਲਰ, ਉਹ ਤਾਂ ਆਪਾਂ ਕਰਾ ਦੇਣੇ ਆ, ਉਹਦਾ ਕੋਈ ਇਸ਼ੂ ਨਹੀਂ, ਹੋ ਜਾਊਗਾ, ਮੈਂ ਕਾਰਪੋਰੇਸ਼ਨ ਨੂੰ ਕਹਿ ਦੇਣਾ। ਤੇ ਇੱਕ ਇਹ ਜਿਹੜਾ ਤੁਸੀਂ ਕਹਿ ਰਹੇ ਸੀਗੇ ਕਿ ਇੱਥੇ ਆਪਾਂ ਕੁਝ ਜਿਵੇਂ ਆਪਾਂ ਆਈ ਲਵ ਬਠਿੰਡਾ ਟਾਈਪ ਦਾ ਬਣਾਇਆ, ਦੂਜਾ ਇੱਕ ਉੱਥੇ ਵੀ ਪਾਰਕ ਵਿੱਚ ਬਣਾਇਆ, ਇੱਥੇ ਵੀ ਜ਼ਰੂਰ ਬਣਾਵਾਂਗੇ, ਉਹ ਕੋਈ ਇਸ਼ੂ ਨਹੀਂ, ਜਿਹੜਾ ਵੀ ਤੁਸੀਂ ਚਾਹੁੰਦੇ ਹੋ।
ਪਰ ਨਾਲ ਨਾਲ ਜਿਹੜੇ ਬਾਕੀ ਤੁਸੀਂ ਇਸ਼ੂ ਸਾਰੇ ਰੇਜ਼ ਕੀਤੇ, ਭਾਵੇਂ ਜਿਵੇਂ ਆਪਾਂ ਗੱਲ ਕਰੀਏ ਕਿ ਬਾਹਰ ਇਨਕਰੋਚਮੈਂਟਸ ਬਹੁਤ ਹੋ ਰਹੀਆਂ ਨੇ ਤੇ ਫਿਰ ਤੁਹਾਡੇ ਜਿਹੜੇ ਇਹ ਰੇਹੜੀ ਵਾਲਾ ਇਸ਼ੂ ਹੈ, ਦੋ ਚੀਜ਼ਾਂ ਜਿਹੜਾ ਮੈਨੂੰ ਲੱਗਦਾ ਬਠਿੰਡਾ ਨੂੰ ਬਹੁਤ ਜਲਦੀ ਉਹਦੇ ਵਿੱਚ ਕੰਟਰੋਲ ਕਰਨਾ ਚਾਹੀਦਾ। ਇੱਕ ਹੈਗਾ ਆਟੋਜ਼ ਤੇ ਇੱਕ ਹੈਗਾ ਇਹ ਜਿਹੜੇ ਇਹ ਰੇਹੜੀਆਂ ਨੇ। ਇਸ ਤੇ ਕਿੰਨੀ ਸਾਰੀ ਰਿਕਵਰੀ ਹੋ ਰਹੀ ਹੈ, ਤੁਸੀਂ ਖੁਦ ਵੀ ਵੇਖ ਰਹੇ ਹੋ। ਆਲਮੋਸਟ ਹਰ ਦਿਨ ਤੁਸੀਂ ਦੇਖੋਗੇ ਕਿ ਰਿਕਵਰੀ ਹੋ ਰਹੀ ਹੈ, ਕੰਮ ਵੀ ਹੋ ਰਿਹਾ ਹੈ। ਆਪਾਂ ਜਿਹੜੇ ਵੱਡੇ ਨਸ਼ੇ ਤਸਕਰ ਨੇ, ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਆ, ਉਹ ਵੀ ਅਟੈਚ ਕਰ ਰਹੇ ਹਾਂ, ਕਾਫੀ ਕੁਝ ਹੋ ਰਿਹਾ ਹੈ। ਪਰ ਜਿੰਨਾ ਵੱਡਾ ਇਸ਼ੂ ਹੈ, ਇਸ ਇਸ਼ੂ ਨੂੰ ਟੈਕਲ ਕਰਨ ਦੇ ਵਾਸਤੇ ਸਿਰਫ ਪੁਲਿਸ ਹੀ ਨਹੀਂ, ਪਬਲਿਕ ਜਿਹੜਾ ਹੈਗਾ ਉਹ ਸਹਿਯੋਗ ਬਹੁਤ, ਤੁਸੀਂ ਕਹਿੰਦੇ ਹੋ ਕਿ ਜਿੱਦਾਂ ਆਪਾਂ ਐਪਲੀਕੇਸ਼ਨ
ਪਬਲਿਕ ਤੇ ਸਾਰੇ ਹੀ ਪ੍ਰੈਸ ਦੇ ਵੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਬਹੁਤ ਹੀ ਡਿਟੇਲ ਦੇ ਵਿੱਚ ਜਿਹੜੀਆਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਵੀ ਕੀ ਕੀ ਪ੍ਰੋਬਲਮਸ ਆ। ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਪਬਲਿਕ ਨਾਲ ਜਿਹੜਾ ਸੰਪਰਕ ਮੁਹਿੰਮ ਜਿਹੜਾ ਚਲਾਇਆ ਗਿਆ, ਇਹਦਾ ਮੇਨ ਮਕਸਦ ਇਹ ਆ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣਨਾ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਇਕੱਠੇ ਬੈਠ ਕੇ ਕਿਵੇਂ ਹੱਲ ਕਰਨਾ। ਕਈ ਲੋਕ ਅੱਗੇ ਆ ਕੇ ਆਪਣੀ ਮੁਸ਼ਕਲ ਦੱਸ ਨਹੀਂ ਸਕਦੇ, ਜਿਵੇਂ ਅੱਜ ਤੁਹਾਡੇ ਸਾਹਮਣੇ ਸਾਰਿਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਤੇ ਉਹਨਾਂ ਦੇ ਅਸੀਂ ਬੈਠ ਕੇ ਹੀ ਜਿਹੜਾ ਹੱਲ ਕਰੀਏ। ਤੇ ਇਸ ਮੁਹਿੰਮ ਦੇ ਤਹਿਤ ਅਸੀਂ ਪਿੰਡ-ਪਿੰਡ, ਸ਼ਹਿਰ ਦੇ ਇਕੱਲੇ-ਇਕੱਲੇ ਮੁਹੱਲੇ ਦੇ ਵਿੱਚ ਜਿਹੜੀਆਂ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਅਲੱਗ-ਅਲੱਗ ਮੁਹੱਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਜਿਹੜੀ ਇਹ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਸੰਬੰਧ ਵਿੱਚ ਅੱਜ ਮਾਨਯੋਗ ਸਾਡੇ ਡੀਸੀ ਸਾਹਿਬ ਵੀ ਨਾਲ ਆਏ ਨੇ, ਜਿਹੜੇ ਕਿ ਇਹਨਾਂ ਨਾਲ ਸੰਬੰਧਿਤ ਕੁਝ ਮੁਸ਼ਕਲਾਂ ਸਨ, ਉਹ ਵੀ ਦੱਸੀਆਂ ਤੇ ਡੀਸੀ ਸਾਹਿਬ ਨੇ ਵੀ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਖਾਸ ਤੌਰ ਤੇ ਲੋਕਾਂ ਨਾਲ ਜਿਹੜੀ ਗੱਲ ਕੀਤੀ ਗਈ ਹੈ ਕਿ ਲੋਕਾਂ ਨੇ ਕਿਹਾ ਹੈ ਕਿ ਸਟਰੀਟ ਕ੍ਰਾਈਮ ਜਿਹੜਾ ਬਹੁਤ ਹੁੰਦਾ ਹੈ, ਕੇਸ ਰਜਿਸਟਰ ਨਹੀਂ ਹੁੰਦੇ, ਉਹ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਸਾਰੇ ਜਿਹੜੇ ਪਰਚੇ ਦਰਜ ਹੋਣਗੇ। ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਨਾਲ ਸਮਝਣ। ਜਿੱਥੇ ਪਬਲਿਕ ਦੇ ਅਧਿਕਾਰ ਨੇ, ਉੱਥੇ ਪਬਲਿਕ ਦੀਆਂ ਡਿਊਟੀਆਂ ਨੇ, ਉਹ ਚਾਹੇ ਟ੍ਰੈਫਿਕ ਮੈਟਰ ਤੇ ਨੇ, ਚਾਹੇ ਸਮਾਜ ਦੇ ਵਿੱਚ ਚੰਗੇ ਕੰਮ ਕਰਨ ਲਈ ਨੇ, ਸਾਡੀ ਸੁਸਾਇਟੀ 'ਚ ਵਧੀਆ ਸੁਧਾਰ ਕਰਨ ਲਈ ਨੇ, ਆਪਣੇ ਕੰਮ ਕਾਰ ਨੂੰ, ਸੁਸਾਇਟੀ ਨੂੰ ਬਿਹਤਰ ਬਣਾਉਣ ਲਈ ਪ੍ਰਸ਼ਾਸਨ ਦਾ ਜਿਹੜੇ ਲੋਕ ਸਹਿਯੋਗ ਦੇਣ। ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਪਬਲਿਕ ਦੀ ਮੁਸ਼ਕਲ ਹੈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇਸ ਇਲਾਕੇ 'ਚ ਪੁਲਿਸ ਪੈਟਰੋਲਿੰਗ ਵੀ ਵਧਾਵਾਂਗੇ। ਇਸ ਪਾਰਕ ਦੇ ਵਿੱਚ ਜਿਹੜੇ ਉਹਨਾਂ ਨੇ ਮੁਸ਼ਕਲਾਂ ਦੱਸੀਆਂ ਨੇ, ਉਹਨਾਂ ਨੂੰ ਵੀ ਹੱਲ ਕਰਾਂਗੇ। ਬਾਕੀ ਜਿਹੜਾ ਸਿਵਲ ਦੇ ਵਿੱਚ ਹੈਗਾ ਹੈ, ਉਹਦੇ ਬਾਰੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂ।